ਹੈ ਜਾਂ ਬਰਥਡੇ ਪਾਰਟੀ ਤੇ ਜਾਣਾ ਹੈ ਜਾਂ ਕਿਸੇ ਵੀ ਫੰਕਸ਼ਨ ਵਿੱਚ ਜਾਣਾ ਹੈ ਤੇ ਤੁਸੀਂ ਆਪਣੇ ਰੰਗ ਨੂੰ ਇੱਕਦਮ ਨਿਖਾਰ ਕੇ ਇੱਕਦਮ ਗੋਰਾ ਚਿੱਟਾ ਤੇ ਇੱਕਦਮ ਬ੍ਰਾਈਟ ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਸੋਚ ਰਹੇ ਹੋ ਕਿ ਅਸੀਂ ਪਾਰਲਰ ਜਾ ਕੇ golden facial ਕਰਵਾ ਲਈਏ, ਠੀਕ ਹੈ ਜੀ। ਤੁਸੀਂ golden facial ਬਾਰੇ ਸੁਣਿਆ ਹੋਵੇਗਾ, ਗੋਲਡਨ ਬਲੀਚ ਬਾਰੇ ਵੀ ਸੁਣਿਆ ਹੋਵੇਗਾ ਤੇ ਪਰ ਤਿੰਨ ਤਿੰਨ ਚਾਰ ਚਾਰ ਹਜ਼ਾਰ ਲਗਾਉਂਦੀਆਂ ਨੇ, ਪੰਜ ਪੰਜ ਹਜ਼ਾਰ, ਇੱਥੋਂ ਤੱਕ ਦਸ ਹਜ਼ਾਰ ਦਾ ਵੀ ਫੇਸ਼ੀਅਲ ਹੁੰਦਾ ਹੈ, ਪਰ ਕਰਾਉਣ ਦਾ ਕੋਈ ਫਾਇਦਾ ਨਹੀਂ ਕਿਉਂਕਿ ਉਸ ਦੇ ਰਿਜ਼ਲਟ ਜਿਹੜੇ ਨੇ ਬਾਅਦ ਵਿੱਚ ਜ਼ੀਰੋ ਨੇ, ਸਕਿਨ ਨੂੰ ਇੱਕਦਮ ਖਰਾਬ ਕਰ ਦਿੰਦੇ ਨੇ। ਜਿਨ੍ਹਾਂ ਦੇ ਪਿਗਮੈਂਟੇਸ਼ਨ ਲਾਈਟ ਹੋਈ ਹੁੰਦੀ ਹੈ, ਉਹ ਜ਼ਿਆਦਾ ਡਾਰਕ ਹੋਣੀ ਸ਼ੁਰੂ ਹੋ ਜਾਂਦੀ ਹੈ। ਸਕਿਨ ਤੇ ਇੰਨੀਆਂ ਪ੍ਰੋਬਲਮਾਂ ਹੁੰਦੀਆਂ ਨੇ ਕਿ ਮੈਂ ਗਿਣਾਵਾਂ ਨਾ ਕਿ ਬਸ ਵੀਡੀਓ ਪੂਰੀ ਹੋ ਜਾਵੇਗੀ, ਠੀਕ ਹੈ। ਤੇ ਤੁਸੀਂ ਬਿਲਕੁਲ ਵੀ ਨਹੀਂ ਸੋਚਣਾ ਹੈਗਾ ਪਾਰਲਰ ਜਾਣ ਵਾਸਤੇ, ਤੁਸੀਂ ਘਰੇ ਹੀ ਆਪਣੇ golden facial ਕਰਨਾ ਹੈ। ਕਿਸ ਤਰੀਕੇ ਨਾਲ ਕਰਨਾ ਹੈ ਮੈਂ ਤੁਹਾਨੂੰ ਦੱਸਦੀ ਹਾਂ। ਜਿਹੜੇ ਦਸ ਦਸ ਹਜ਼ਾਰ ਲਗਾ ਕੇ, ਪੰਜ ਪੰਜ ਹਜ਼ਾਰ ਲਗਾ ਕੇ ਵੀ ਆਪਣੀ ਸਕਿਨ ਤੇ ਇੰਨਾ ਨਿਖਾਰ ਨਹੀਂ ਪਾ ਸਕਦੇ ਜਿੰਨਾ ਕਿ ਉਹ ਘਰ ਵਾਲੇ ਫੇਸ਼ੀਅਲ ਦੇ ਨਾਲ ਪਾ ਸਕਦੇ ਨੇ, ਠੀਕ ਹੈ। ਵਿਦਆਊਟ ਕੈਮੀਕਲ ਫੇਸ਼ੀਅਲ ਕਿ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਪਹਿਲਾਂ ਤਾਂ ਜਿਹੜੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਕਿਉਂਕਿ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇ, ਠੀਕ ਹੈ। ਇਸ ਚੈਨਲ ਤੇ ਤੁਹਾਨੂੰ ਬਿਊਟੀ ਬਾਰੇ ਦੱਸਿਆ ਜਾਂਦਾ ਹੈ, ਜਿਨ੍ਹਾਂ ਦੀ ਸਕਿਨ ਤੇ ਪ੍ਰੋਬਲਮ ਹੈ, ਜਿਨ੍ਹਾਂ ਦੇ ਪਿਗਮੈਂਟੇਸ਼ਨ ਹੈ, ਜਿਨ੍ਹਾਂ ਦੇ ਛਾਈਆਂ ਨੇ, ਜਿਨ੍ਹਾਂ ਦੇ ਝੁਰੜੀਆਂ ਨੇ, ਠੀਕ ਹੈ, ਸਾਰਿਆਂ ਦਾ ਸੋਲਿਊਸ਼ਨ ਇਸ ਚੈਨਲ ਤੇ ਦਿੱਤਾ ਜਾਂਦਾ ਹੈ। ਇੱਕ ਵੀਡੀਓ ਮੈਂ ਹੁਣ ਪਾਉਣ ਲੱਗੀ ਹਾਂ ਜਿਹੜੀ ਮੇਰੀ ਗਿਆਰਾਂ ਸਾਢੇ ਗਿਆਰਾਂ ਦੇ ਵਿੱਚ ਆਉਂਦੀ, ਇੱਕ ਮੇਰੀ ਸ਼ਾਮ ਨੂੰ ਆਉਂਦੀ ਹੈ। ਸ਼ਾਮ ਵਾਲੀ ਵੀਡੀਓ 'ਚ ਆਪਾਂ ਦੱਸਾਂਗੇ ਤੁਹਾਨੂੰ ਜਿਨ੍ਹਾਂ ਦੇ ਹੈਗੇ ਨੇ ਰਿੰਕਲ, ਇੱਕੋ ਹੀ ਚੀਜ਼ ਦੱਸਾਂਗੇ ਰਿੰਕਲਾਂ ਵਾਸਤੇ, ਠੀਕ ਹੈ। ਸਪੈਸ਼ਲ ਕਮੈਂਟ ਵੀ ਆਏ ਹੋਏ ਸੀਗੇ, ਚਲੋ ਉਹ ਤਾਂ ਸ਼ਾਮ ਦੀ ਗੱਲ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਜਿਹੜੇ ਚੈਨਲ ਤੇ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਦਾ ਨਾਮ ਹੈਗਾ Sahib Khushi vlog, ਮੇਰਾ ਨਾਮ ਹੈਗਾ ਬਿੰਦੂ, ਮੈਂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ, ਤੁਹਾਨੂੰ ਨੈਚੁਰਲ ਬਿਊਟੀ ਦੇ ਨਾਲ ਜੋੜ ਕੇ ਰੱਖਣਾ ਚਾਹੁੰਦੀ ਹਾਂ। ਤੇ ਲਓ ਜੀ, ਪਹਿਲਾਂ ਆਪਾਂ ਫੇਸ ਨੂੰ ਕਰਦੇ ਹਾਂ ਹਮੇਸ਼ਾ ਲਈ ਦੁੱਧ ਦੇ ਨਾਲ ਸਾਫ਼। ਮੇਰਾ ਇਹੀ ਕਹਿਣਾ ਹੁੰਦਾ ਹੈ ਕਿ ਤੁਸੀਂ ਮਹਿੰਗੇ ਮਹਿੰਗੇ ਫੇਸ ਵਾਸ਼ ਨਾ ਲਗਾਇਆ ਕਰੋ, ਨਾ ਹੀ ਕੋਈ ਸਾਬਣ ਲਗਾਇਆ ਕਰੋ, ਤੁਸੀਂ ਕੱਚੇ ਦੁੱਧ ਦੇ ਨਾਲ ਆਪਣਾ ਫੇਸ ਹਮੇਸ਼ਾ ਵਾਸ਼ ਕਰਦੇ ਰਿਹਾ ਕਰੋ। ਥੋੜ੍ਹਾ ਜਿਹਾ ਵਿੱਚ ਨਿੰਬੂ ਪਾ ਲਿਆ ਕਰੋ ਤੇ ਤੁਸੀਂ ਰੂੰ ਦੀ ਸਹਾਇਤਾ ਨਾਲ ਆਪਣਾ ਫੇਸ ਕਰੋ ਵਾਸ਼। ਮੈਂ ਸਵੇਰੇ ਵੀ ਕੀਤਾ ਹੋਇਆ ਸੀ ਤੇ ਮੈਂ ਹੁਣ ਫਿਰ ਇੱਕ ਵਾਰੀ ਮੈਂ ਕਿਹਾ ਚਲੋ ਤੁਹਾਨੂੰ ਦੱਸ ਹੀ ਦਵਾਂ, ਠੀਕ ਹੈ। ਦੁੱਧ ਦੇ ਨਾਲ ਇੰਨਾ ਵਧੀਆ ਮਤਲਬ ਕਿ ਫੇਸ ਹੋ ਜਾਂਦਾ, ਇੰਨਾ ਸਾਫ਼, ਇੰਨਾ ਬ੍ਰਾਈਟ ਹੋ ਜਾਂਦਾ, ਸਾਰੀ ਗੰਦਗੀ ਜਿਹੜੀ ਹੈ ਨਾ ਫੇਸ ਦੀ ਨਿਕਲ ਜਾਂਦੀ ਹੈ, ਠੀਕ ਹੈ। ਤੇ ਤੁਸੀਂ ਕੋਟਨ ਲਓ, ਕੋਟਨ ਦੇ ਨਾਲ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਫੇਸ ਨੂੰ ਕਰਨਾ ਹੈਗਾ ਸਾਫ਼, ਬਹੁਤ ਵਧੀਆ ਹੁੰਦਾ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਦੁੱਧ ਲਗਾ ਲਿਆ। ਕੱਚਾ ਦੁੱਧ ਜਿਹੜਾ ਹੁੰਦਾ ਨਾ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ ਹੈ, ਸਕਿਨ ਨੂੰ ਇੱਕਦਮ ਬਲੀਚ ਕਰ ਦਿੰਦਾ, ਇੱਕਦਮ ਨਿਖਾਰਨ ਵਿੱਚ ਕੰਮ ਆਉਂਦਾ ਤੇ ਸਕਿਨ ਇੱਕਦਮ ਸੌਫਟ ਤੇ ਇੱਕਦਮ ਮੁਲਾਇਮ ਬਣਾ ਦਿੰਦਾ। ਇਸ ਤਰੀਕੇ ਨਾਲ ਤੁਸੀਂ ਰੂੰ ਲੈ ਲੈਣੀ ਹੈ, ਚਾਹੇ ਚਾਹੇ ਹੱਥਾਂ ਦੀ ਮਦਦ ਦੇ ਨਾਲ ਹੀ ਤੁਸੀਂ ਆਪਣੇ ਫੇਸ ਨੂੰ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਹੋ, ਠੀਕ ਹੈ। ਤੇ ਲਓ ਜੀ, ਤੁਸੀਂ ਪੰਜ ਮਿੰਟ ਪੂਰੇ ਮਸਾਜ ਕਰਨੀ ਹੈ। ਮੈਂ ਸਵੇਰੇ ਵੀ ਕੀਤਾ ਹੋਇਆ ਸੀਗਾ, ਹੁਣ ਮੈਂ ਬਸ ਇੰਨਾ ਕੁ ਕਰਾਂਗੀ। ਤੇ ਹੁਣ ਮੈਂ ਕੋਈ ਸਾਫ਼ ਜਿਹਾ ਕੱਪੜਾ ਲੈ ਕੇ, ਰੁਮਾਲ ਲੈ ਕੇ ਨਾ ਕਰ ਲਈ ਆ ਸਾਫ਼। ਸਾਰੀ ਗੰਦਗੀ ਧੂੜ ਮਿੱਟੀ ਜਿਹੜੀ ਹੈ ਨਾ ਦੁੱਧ ਦੇ ਨਾਲ ਨਿਕਲ ਜਾਂਦੀ ਹੈ, ਸਕਿਨ ਜਿਹੜੀ ਇੱਕਦਮ ਗੋਰੀ ਚਿੱਟੀ ਤੇ ਇੱਕਦਮ ਨਿਖਰ ਜਾਂਦੀ ਹੈ ਅਗਰ ਤੁਸੀਂ ਡੇਲੀ ਇਹ ਪ੍ਰੋਸੈਸ ਕਰੋਗੇ ਦੁੱਧ ਵਾਲਾ। ਲਓ ਜੀ, ਫੇਸ ਨੂੰ ਕਰ ਲਿਆ ਸਾਫ਼। ਤੇ ਹੁਣ ਮੈਂ golden facial ਬਣਾਉਣ ਲਈ ਪਹਿਲਾਂ ਤਾਂ ਲੈਣੀ ਆਪਾਂ ਖਾਲੀ ਕਟੋਰੀ, ਕੱਚ ਦੀ ਕਟੋਰੀ ਮੇਰੀ ਬਹੁਤ ਫੇਵਰਟ ਕਟੋਰੀ ਹੈ, ਠੀਕ ਹੈ। ਇਹਦੇ ਵਿੱਚ ਤੁਸੀਂ ਕੀ ਪਾਣਾ ਹੈ, ਗੋਲਡਨ ਔਰੇਂਜ ਪਾਊਡਰ, ਇਹ ਔਰੇਂਜ ਪਾਊਡਰ ਜਿਹੜਾ ਮੈਂ ਘਰੇ ਹੀ ਪੀਸਿਆ, ਮੈਂ ਵੀਡੀਓ ਵੀ ਪਾਈ ਹੋਈ ਸੀਗੀ। ਸੰਗਤਰੇ ਦੇ ਛਿਲਕੇ ਘਰੇ ਸੁਕਾ ਕੇ ਤੇ ਉਹੀ ਮੈਂ ਪੀਸ ਕੇ ਰੱਖੇ ਹੋਏ ਨੇ ਗੋਲਡਨ ਕਲਰ ਦੇ। ਇਹ ਵਾਲਾ ਪਾ ਲਿਆ ਆਪਾਂ ਔਰੇਂਜ ਪਾਊਡਰ। ਇਹਦੇ ਵਿੱਚ ਮਤਲਬ ਕਿ ਹੁੰਦਾ ਨਾ ਚੰਦਨ ਪਾਊਡਰ, ਉਹ ਵੀ ਮਿਕਸ ਕੀਤਾ ਹੋਇਆ। ਦੂਸਰਾ ਇਹਦੇ ਵਿੱਚ ਕੀ ਪਾਣਾ ਆਪਾਂ? ਦਹੀਂ, ਠੀਕ ਹੈ ਜੀ। ਇਹਦੇ ਵਿੱਚ ਪਾਣਾ ਆਪਾਂ ਖੱਟੇ ਵਾਲਾ ਦਹੀਂ, ਠੀਕ ਹੈ। ਮਤਲਬ ਖੱਟਾ ਮਤਲਬ ਕਿ ਥੋੜ੍ਹਾ ਜਿਹਾ ਦੁੱਧ ਪਾ ਲੈਣੇ, ਦੁੱਧ ਸੰਘਣਾ ਸੀਗਾ ਦਹੀਂ, ਥੋੜ੍ਹਾ ਜਿਹਾ ਪਾ ਲੈਣੇ ਇਹਦੇ ਵਿੱਚ ਦੁੱਧ, ਠੀਕ ਹੈ। ਤੇ ਇਹ ਦੇਖੋ, ਇਹ ਬਣ ਕੇ ਹੋ ਗਿਆ ਆਪਣਾ ਪੇਸਟ ਰੈਡੀ। ਤੇ ਇਹਦੇ ਵਿੱਚ ਕੀ ਪਾਣਾ ਆਪਾਂ? ਗਲਿਸਰੀਨ। ਗਲਿਸਰੀਨ ਤੋਂ ਬਗੈਰ ਫੇਸ਼ੀਅਲ ਕਰਨਾ ਨਾਮੁਮਕਿਨ। ਗਲਿਸਰੀਨ ਜਿਹੜੀ ਇੱਕਦਮ ਚਿਹਰੇ ਨੂੰ ਪੋਲਿਸ਼ ਕਰਦੀ, ਇੱਕਦਮ ਚਮਕਾ ਦਿੰਦੀ ਚਿਹਰੇ ਨੂੰ, ਠੀਕ ਹੈ। ਹਾਂ ਦੇਖੋ, ਕੱਲ੍ਹ ਮੈਂ ਹਾਈਡਰਾ ਫੇਸ਼ ਫੇਸ਼ੀਅਲ ਦੱਸਿਆ ਸੀ, ਅੱਜ ਮੈਂ ਤੁਹਾਨੂੰ golden facial ਦੱਸ ਰਹੀ ਹਾਂ। ਲਓ ਜੀ, ਅੱਧਾ ਚਮਚਾ ਇੱਥੇ ਪਾ ਦਿੱਤਾ ਆਪਾਂ ਗਲਿਸਰੀਨ ਦਾ। ਇਸ ਫੇਸ਼ੀਅਲ ਦੇ ਨਾਲ ਤੁਸੀਂ ਆਪਣੀ ਸਕਿਨ ਨੂੰ ਇੱਕਦਮ ਗੋਰਾ ਚਿੱਟਾ ਕਰ ਸਕਦੇ ਹੋ ਤੇ ਮਹੀਨੇ ਵਿੱਚ ਤੁਸੀਂ ਮਤਲਬ ਕਿ ਅੱਠ ਦਸ ਵਾਰ ਵੀ ਕਰ ਲਓ, ਕੋਈ ਇਹਦਾ ਵਿਗਾੜ ਨਹੀਂ ਹੈਗਾ, ਕਿਉਂਕਿ ਇਹ ਨੈਚੁਰਲ ਹੁੰਦੇ ਨੇ, ਇਹਨਾਂ ਵਿੱਚ ਕੋਈ ਕੈਮੀਕਲ ਨਹੀਂ ਹੁੰਦਾ, ਕੋਈ ਵੀ ਸਕਿਨ ਤੇ ਪ੍ਰੋਬਲਮ ਨਹੀਂ ਹੁੰਦੀ। ਦੂਸਰਾ ਥੋੜ੍ਹਾ ਜਿਹਾ ਲੈਣਾ ਆਪਾਂ ਦਾਲਚੀਨੀ, ਠੀਕ ਹੈ। ਦਾਲਚੀਨੀ ਜਿਹੜੀ ਹੁੰਦੀ ਹੈ ਨਾ, ਇਹ ਆਪਣੇ ਦਾਗਾਂ ਵਾਸਤੇ, ਜਿਨ੍ਹਾਂ ਦੇ ਪੁਰਾਣੇ ਤੋਂ ਪੁਰਾਣੇ ਦਾਗ ਹੁੰਦੇ ਨੇ ਨਾ ਸਕਿਨ ਤੇ, ਉਹਨਾਂ ਨੂੰ ਠੀਕ ਕਰਦੀ ਹੈ। ਤੇ ਇਸ ਤਰੀਕੇ ਨਾਲ ਮੈਂ ਪੀਸ ਕੇ ਘਰੇ ਹੀ ਇਹਦਾ ਪਾਊਡਰ ਬਣਾਇਆ ਹੋਇਆ ਤੇ ਛਾਣ ਕੇ ਤੇ ਰੱਖਿਆ ਹੋਇਆ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਪਾ ਲੈਣਾ ਦਾਲਚੀਨੀ ਦਾ ਪਾਊਡਰ। ਦਾਲਚੀਨੀ ਦਾ ਪਾਊਡਰ ਅਗਰ ਤੁਸੀਂ ਇਕੱਲਾ ਵੀ, ਜਿਨ੍ਹਾਂ ਦੇ ਦਾਗ ਧੱਬੇ ਨੇ ਨਾ ਪੁਰਾਣੇ, ਜਿਨ੍ਹਾਂ ਦੇ ਪਿੰਪਲਾਂ ਦੇ ਵੀ ਦਾਗ ਨੇ ਜਾਂ ਛਾਈਆਂ ਦੇ ਦਾਗ ਨੇ, ਹਨਾ, ਜਾਂ ਕਿਸੇ ਵੀ ਪ੍ਰਕਾਰ ਦੇ ਦਾਗ ਨੇ, ਤੇ ਤੁਸੀਂ ਕੀ ਲੈਣਾ, ਇਸ ਤਰੀਕੇ ਨਾਲ ਇਹ ਲੈ ਕੇ ਇਹਨੂੰ ਤੁਸੀਂ ਸ਼ਹਿਦ ਵਿੱਚ ਮਿਕਸ ਕਰਕੇ ਡੇਲੀ ਲਗਾਓ, ਤੁਹਾਡੇ ਦਾਗ ਧੱਬੇ ਬਿਲਕੁਲ ਠੀਕ ਹੋ ਜਾਣਗੇ। ਜਿਹੜਾ ਦਾਲਚੀਨੀ ਦਾ ਪਾਊਡਰ ਹੁੰਦਾ, ਜੇ ਸ਼ਹਿਦ ਵਿੱਚ ਨਹੀਂ ਲਗਾ ਸਕਦੇ ਤਾਂ ਗੁਲਾਬ ਜਲ ਦੇ ਵਿੱਚ ਮਿਕਸ ਕਰਕੇ ਇਹਨੂੰ ਡੇਲੀ ਆਪਣੇ ਫੇਸ ਤੇ ਕਰੋ ਅਪਲਾਈ। ਤੇ ਲਓ ਜੀ, ਹੁਣ ਆਪਾਂ ਜਿਹੜਾ ਦੁੱਧ ਮਤਲਬ ਕਿ ਉੱਦਾਂ ਹੀ ਲੱਗਾ ਹੋਇਆ ਆਪਣੇ ਫੇਸ ਤੇ, ਠੀਕ ਹੈ, ਤੇ ਆਪਾਂ ਉਹ ਨਹੀਂ ਕਰਨਾ ਹੈਗਾ। ਮੈਂ ਥੋੜ੍ਹੀ ਜਿਹੀ ਦਹੀਂ ਹੋਰ ਪਾ ਲਈ ਸੀਗੀ, ਥੋੜ੍ਹੀ ਘੱਟ ਸੀਗੀ। ਤੇ ਦੁੱਧ ਵਾਲੇ ਫੇਸ ਮੈਂ ਬਿਲਕੁਲ ਵੀ ਵਾਸ਼ ਨਹੀਂ ਕੀਤਾ, ਇਹਦੇ ਉੱਪਰ ਹੀ ਆਪਾਂ ਕਰ ਲੈਣਾ ਹੈਗਾ golden facial, ਠੀਕ ਹੈ। ਆਹ ਦੇਖੋ ਕਿੰਨਾ ਪਿਆਰਾ ਗੋਲਡਨ ਕਲਰ ਆ ਗਿਆ ਨਾ ਇਹਦਾ, ਠੀਕ ਹੈ। ਔਰੰਜ ਜਿਹੜਾ ਘਰੇ ਹੀ ਆਪਾਂ ਸੁਕਾਇਆ ਹੋਇਆ, ਇਹਦੇ ਨਾਲ ਕੀ ਹੁੰਦਾ ਹੈ, ਸਕਿਨ ਇੱਕਦਮ ਗੋਰੀ ਚਿੱਟੀ, ਇੱਕਦਮ ਮੁਲਾਇਮ, ਇੱਕਦਮ ਸਾਫ ਸੁਥਰੀ ਹੋ ਜਾਂਦੀ ਹੈ। ਇੰਨੀ ਚਮਕ ਆਉਂਦੀ ਹੈ ਨਾ ਚਿਹਰੇ ਤੇ, ਦੋ ਤਿੰਨ ਵਾਰ ਤੁਸੀਂ ਕਰ ਲਓ ਹਫਤੇ ਵਿੱਚ, ਕੋਈ ਇਹਦਾ ਵਿਗਾੜ ਨਹੀਂ ਹੈਗਾ, ਠੀਕ ਹੈ। ਤੇ ਜਿਹੜੇ ਦਸ ਦਸ ਹਜ਼ਾਰ ਵੀਹ ਵੀਹ ਹਜ਼ਾਰ ਵਾਲੇ ਫੇਸ਼ੀਅਲ ਗੋਲਡਨ ਕਰਵਾਉਂਦੇ ਹੋ ਨਾ ਜਾਂ ਲੇਜ਼ਰ ਟਰੀਟਮੈਂਟ ਕਰਵਾਉਂਦੇ ਹੋ, ਤੇ ਕਿਤੇ ਉਹਦੇ ਨਾਲੋਂ ਹਜ਼ਾਰ ਗੁਣਾ ਵਧੀਆ ਹੈ ਇਹ ਵਾਲੇ ਫੇਸ਼ੀਅਲ, ਠੀਕ ਹੈ। ਨੈਕ ਤੇ ਕਰੋ, ਬੈਕ ਕਰੋ, ਹੱਥਾਂ ਤੇ ਕਰੋ, ਪੈਰਾਂ ਤੇ ਕਰੋ, ਜਿੱਦਾਂ ਮਰਜ਼ੀ ਤੁਸੀਂ ਆਪਣੀ ਸਕਿਨ ਤੇ ਇਹਨੂੰ ਕਰ ਸਕਦੇ ਹੋ। ਲਓ ਜੀ, ਆਪਾਂ ਇਹਦੀ ਨਾ ਹੁਣ ਮਸਾਜ ਕਰਦੇ ਹਾਂ, ਠੀਕ ਹੈ। ਮੈਂ ਇਹਨੂੰ ਮਸਾਜ ਕਰਦੀ ਹਾਂ ਦਸ ਕੁ ਮਿੰਟ।
ਇਧਰ ਕਰ ਲਈ ਹੈਗੀ ਹੈ ਮਸਾਜ। ਅਗਰ ਸੁੱਕਣਾ ਸ਼ੁਰੂ ਹੋ ਜਾਵੇ ਨਾ, ਤਾਂ ਤੁਸੀਂ ਗਿੱਲਾ ਕਰ ਲਓ ਰੋਜ਼ ਵਾਟਰ ਦੀ ਸਹਾਇਤਾ ਨਾਲ, ਠੀਕ ਹੈ। ਤੇ ਫਿਰ ਮੈਂ ਜਿਹੜਾ ਬਚਿਆ ਹੋਇਆ, ਹੁਣ ਮੈਂ ਦਸ ਮਿੰਟ ਇਹਦਾ ਮੋਟਾ ਜੀ ਲੇਅਰ ਜੀ ਜਿਹੜੀ ਉਹ ਲਗਾ ਕੇ ਰੱਖਾਂਗੀ। ਉਸ ਤੋਂ ਬਾਅਦ ਫਿਰ ਮੈਂ ਦਸ ਮਿੰਟ ਲਗਾ ਕੇ ਫਿਰ ਜਦੋਂ ਮੈਂ ਧੋਣਾ, ਉਸ ਤੋਂ ਫਿਰ ਪੰਜ ਮਿੰਟ ਫਿਰ ਮੈਂ ਮਸਾਜ ਕਰਾਂਗੀ। ਯਾਨੀ ਕਿ ਲਗਭਗ ਵੀਹ ਮਿੰਟ, ਪੰਦਰਾਂ ਮਿੰਟ ਤੁਹਾਡੀ ਸਕਿਨ ਤੇ ਇਹ ਟ੍ਰੀਟਮੈਂਟ ਹੋਣਾ ਜ਼ਰੂਰੀ ਹੈ। ਤੇ ਜਿਹੜਾ ਔਰੇਂਜ ਪਾਊਡਰ ਹੁੰਦਾ, ਤੁਹਾਡੀ ਸਕਿਨ ਲਈ ਬਹੁਤ ਵਧੀਆ ਹੁੰਦਾ, ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਹੁੰਦਾ ਹੈ ਤੇ ਸਕਿਨ ਲਈ ਵਿਟਾਮਿਨ ਸੀ ਜਿਹੜਾ ਹੈ ਨਾ ਬਹੁਤ ਜ਼ਰੂਰੀ ਹੈ ਗਰਮੀਆਂ 'ਚ ਖਾਸ ਕਰਕੇ, ਠੀਕ ਹੈ। ਇਹ ਤੁਹਾਡੇ ਚਿਹਰੇ ਦੀ ਜਿਹੜੀ ਡਰਾਈਨੈਸ ਹੈ ਉਹਨੂੰ ਖਤਮ ਕਰਦਾ ਹੈ, ਚਿਹਰੇ ਦੇ ਜਿਹੜੀ ਨੈਚੁਰਲ ਹੁੰਦਾ ਨਾ ਮੋਇਸਚਰਾਈਜ਼ਰ ਉਹ ਪੈਦਾ ਕਰ ਦਿੰਦਾ ਚਿਹਰੇ ਦੇ ਵਿੱਚ, ਠੀਕ ਹੈ। ਤੇ ਤੁਹਾਡੀ ਸਕਿਨ ਤੇ ਜਿਹੜੇ ਪਿੰਪਲ ਹੈ ਉਹਨਾਂ ਤੋਂ ਰਹਿਤ ਦਿੰਦਾ ਹੈ, ਜਾਂ ਤੁਹਾਡੇ ਸਕਿਨ ਤੇ ਛੋਟੇ ਛੋਟੇ ਦਾਣੇ ਨੇ, ਦਾਗ ਧੱਬੇ ਨੇ, ਸਾਰਿਆਂ ਨੂੰ ਇਹ ਠੀਕ ਕਰਦਾ ਹੈ। ਤੇ ਹੁਣ ਇਹਨੂੰ ਮੈਂ ਦਸ ਮਿੰਟ ਲਗਾ ਕੇ ਫਿਰ ਮੈਂ ਇਹਦੀ ਮਸਾਜ ਕਰਕੇ ਫੇਸ ਨੂੰ ਵਾਸ਼। ਦਸ ਮਿੰਟ ਹੋ ਗਏ ਨੇ ਫੇਸ ਪੈਕ ਜਿਹੜਾ ਮੈਂ ਉੱਪਰ ਲਗਾ ਕੇ ਰੱਖਿਆ ਸੀ, ਤੇ ਹੁਣ ਆਪਾਂ ਇਹਦੀ ਮਸਾਜ ਕਰਕੇ ਤੇ ਮੈਂ ਫੇਸ ਨੂੰ ਸਾਫ਼ ਕਰਦੀ ਹਾਂ। ਤੇ ਫਿਰ ਉਸ ਤੋਂ ਬਾਅਦ ਤੁਸੀਂ ਦੇਖਿਓ ਫੇਸ ਤੇ ਕਿੰਨਾ ਇੱਕ ਨਾ ਗੋਲਡਨ ਜਿਹਾ ਗਲੋ ਆ ਜਾਂਦਾ, ਠੀਕ ਹੈ। ਮਸਾਜ ਕਰਕੇ ਫੇਸ ਨੂੰ ਮੈਂ ਕਰ ਲਿਆ ਵਾਸ਼। ਤੁਸੀਂ ਦੇਖ ਸਕਦੇ ਹੋ ਫੇਸ ਦਾ ਨਿਖਾਰ, ਫੇਸ ਦੀ ਚਮਕ ਇੱਕਦਮ, ਮੈਂ ਕਹਿੰਦੀ ਹਾਂ ਪਾਰਲਰ ਤੋਂ ਵੀ ਜ਼ਿਆਦਾ ਵਧੀਆ ਨਿਖਾਰ ਆਇਆ। ਇੱਕ ਗੱਲ ਹੋਰ ਕਿ ਮੈਂ ਪਹਿਲਾਂ ਵੀ ਦੱਸਦੀ ਹੁੰਦੀ ਹਾਂ, ਪਾਰਲਰ ਵਾਲੇ ਜਦੋਂ ਕਰਦੇ ਆ ਨਾ ਫੇਸ਼ੀਅਲ, ਤੇ ਉਹ ਕਹਿੰਦੇ ਕਿ ਚੌਵੀ ਘੰਟੇ ਆਪਾਂ ਫੇਸ ਤੇ ਕੁਝ ਲਗਾਉਣਾ ਨਹੀਂ। ਆਹ ਵਾਲਾ ਜਿਹੜਾ ਆਪਾਂ ਘਰ ਦਾ homemade facial ਕਰਕੇ ਨਾ, ਜਿੱਦਾਂ ਮਰਜ਼ੀ ਤੁਸੀਂ ਆਪਣੇ ਚਿਹਰੇ ਤੇ ਕੁਝ ਵੀ ਲਗਾ ਸਕਦੇ ਹੋ। ਹਾਂ, ਇੱਕ ਗੱਲ ਹੋਰ ਹਮੇਸ਼ਾ ਲਈ ਮੈਂ ਕਹਿੰਦੀ ਆ, ਜਦੋਂ ਵੀ ਕੋਈ ਫੇਸ ਪੈਕ, ਜਦੋਂ ਵੀ ਕੋਈ ਆਪਾਂ ਫੇਸ਼ੀਅਲ ਕਰੀਏ ਤਾਂ ਸਨਸਕ੍ਰੀਨ ਲਗਾਉਣਾ ਨਹੀਂ ਭੁੱਲਣਾ ਹੈਗਾ। ਸਨਸਕ੍ਰੀਨ ਜਿਹੜੀ ਹੁੰਦੀ ਹੈ ਨਾ, ਸਭ ਤੋਂ ਵਧੀਆ ਹੁੰਦੀ ਹੈ ਫੇਸ ਤੇ ਲਗਾਉਣੀ, ਠੀਕ ਹੈ। ਸਨਸਕ੍ਰੀਨ ਲਗਾਉਣਾ ਸ਼ੁਰੂ ਕਰ ਦੋਗੇ ਨਾ, ਕਦੇ ਵੀ ਟਾਈਮ ਤੋਂ ਪਹਿਲਾਂ ਤੁਹਾਡੇ ਝੁਰੜੀਆਂ ਨਹੀਂ ਪੈਣਗੀਆਂ। ਸੱਠ ਸੱਤਰ ਸਾਲ ਦੀ ਉਮਰ ਵਿੱਚ ਵੀ ਜਾ ਕੇ ਤੁਹਾਡਾ ਫੇਸ ਬਿਲਕੁਲ ਹੀ ਗਲੋ ਕਰੇਗਾ ਤੇ ਬਿਲਕੁਲ ਸਕਿਨ ਜਿਹੜੀ ਇੱਕਦਮ ਟਾਈਟ ਰਹੇਗੀ ਤੇ ਤੁਹਾਡੀ ਸਕਿਨ ਦੀਆਂ ਜਿਹੜੀਆਂ ਝੁਰੜੀਆਂ ਨੇ ਬਿਲਕੁਲ ਹੀ ਠੀਕ ਰਹਿਣਗੀਆਂ। ਸਨਸਕ੍ਰੀਨ ਲਗਾਉਣਾ ਕਦੀ ਨਾ ਭੁੱਲਣਾ। ਕੋਈ ਵੀ ਫੇਸ ਪੈਕ ਜਾਂ ਕੁਝ ਵੀ ਲਗਾਉਂਦੇ ਹੋ ਨਾ, ਉਸ ਤੋਂ ਬਾਅਦ ਸਨਸਕ੍ਰੀਨ ਜ਼ਰੂਰ ਲਗਾਓ। ਵੈਸੇ ਵੀ ਘਰੇ ਵੀ ਜਦੋਂ ਵੀ ਤੁਸੀਂ ਕੰਮ ਕਰਦੇ ਹੋ, ਘਰ ਹੁੰਦੇ ਹੋ ਜਾਂ ਘਰੇ ਕੁਝ ਵੀ ਕਰ ਰਹੇ ਹੋ, ਸਵੇਰੇ ਉੱਠਦਿਆਂ ਪਹਿਲਾਂ ਫੇਸ ਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਤੇ ਆਪਣੇ ਸਨਸਕ੍ਰੀਨ ਲਗਾ ਲਓ, ਠੀਕ ਹੈ। ਫਿਰ ਦੋ ਵਾਰੀ ਆਪਣੇ ਫੇਸ ਨੂੰ ਵਾਸ਼ ਕਰਿਆ ਕਰੋ, ਵੱਧ ਤੋਂ ਵੱਧ ਪਾਣੀ ਪੀਆ ਕਰੋ ਤੇ ਇਸੇ ਤਰ੍ਹਾਂ ਹੀ ਤੁਸੀਂ ਮੇਰਾ ਸਾਥ ਦਿੰਦੇ ਰਹਿਣਾ ਤੇ ਮੈਂ ਤੁਹਾਨੂੰ ਇਦਾਂ ਦੇ ਹੀ ਸੋਹਣੇ ਸੋਹਣੇ ਫੇਸ਼ੀਅਲ ਤੁਹਾਡੇ ਨਾਲ ਸ਼ੇਅਰ ਕਰਦੀ ਰਵਾਂਗੀ, ਤੁਹਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਚਮਕੀਲੀ ਬਣਾਵਾਂਗੀ, ਠੀਕ ਹੈ ਜੀ। ਤੇ ਲੋ ਜੀ, ਆਪਾਂ ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਨਾਲ। ਇੱਕ ਵੀਡੀਓ ਪਾਈ ਹੈ weight loss ਤੇ, ਤੁਸੀਂ ਦੇਖ ਸਕਦੇ ਹੋ ਜਾ ਕੇ, ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ ਹੋਇਆ ਹੈ। ਤੇ ਆਪਣਾ weight loss ਕਰਨਾ ਚਾਹੁੰਦੇ ਹੋ ਵੀ ਤੁਸੀਂ ਕਰ ਸਕਦੇ ਹੋ, ਬਹੁਤ ਹੀ ਆਸਾਨ ਤਰੀਕੇ ਨਾਲ, ਮੈਂ ਖੁਦ ਕੀਤਾ ਹੋਇਆ ਹੈ, ਤੁਸੀਂ ਵੀ ਕਰ ਸਕਦੇ ਹੋ। ਤੇ ਲੋ ਜੀ, ਫਿਰ ਮਿਲਦੇ ਹਾਂ ਜੀ ਇੱਕ ਨਈ ਵੀਡੀਓ ਵਿੱਚ, ਤਬ ਤੱਕ ਕੇ ਲਈ ਬਾਏ ਬਾਏ।